ਵੈਸੇ ਤਾਂ ਪੂਰੇ ਪੰਜਾਬ ਨੂੰ ਹੀ, ਪੂਰੀ ਦੁਨੀਆ ਦੇ ਵਿੱਚ ਵਸਦੇ ਨਾਨਕ ਨਾਮ ਲੇਵਾ ਸਿੱਖਾਂ ਨੂੰ ਬੜੀ ਆਸ ਤੇ ਉਮੀਦ ਸੀਗੀ ਇਸ ਬਿੱਲ ਦੀ, ਪਰ ਤੁਹਾਡੀ ਜਥੇਬੰਦੀ ਨੂੰ ਔਰ ਟਾਵਰ ਤੇ ਚੜ੍ਹੇ ਹੋਏ ਸਿੰਘ ਨੂੰ ਸਭ ਤੋਂ ਜ਼ਿਆਦਾ ਬੇਸਬਰੀ ਨਾਲ ਇੰਤਜ਼ਾਰ ਸੀਗਾ ਕਿ ਜਿਸ ਦੇ ਲਈ ਇੱਕ ਲੰਬਾ ਸੰਘਰਸ਼ ਤੁਸੀਂ ਕਰ ਰਹੇ ਹੋ, ਉਹ ਕਾਨੂੰਨ ਹੋਂਦ ਦੇ ਵਿੱਚ ਆਉਣ ਜਾ ਰਿਹਾ ਹੈ, ਤਾਂ ਚਲੋ ਸਾਡਾ ਜਿਹੜਾ ਅੰਦੋਲਨ ਹੈ ਜਾਂ ਸਾਡਾ ਜਿਹੜਾ ਮੋਰਚਾ ਸਫਲ ਹੋਏਗਾ। ਅੱਜ ਦੀ ਕਾਰਵਾਈ ਤੋਂ ਬਾਅਦ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਜਾਂ ਕੀ ਉਹ ਸਿੰਘ ਸੋਚਦੇ ਨੇ?
9 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਅੱਜ 278ਵਾਂ ਦਿਨ ਹੈ। ਭਾਈ ਗੁਰਜੀਤ ਸਿੰਘ ਖਾਲਸਾ 400 ਫੁੱਟ ਉੱਚੇ ਟਾਵਰ ਤੇ ਬੈਠੇ ਹੋਏ ਨੇ। ਉਹਨਾਂ ਦੀ ਹਾਲਤ ਐਡੀ ਨਾਜ਼ੁਕ ਹੈ ਕਿ ਮਤਲਬ ਜੇ ਮੈਂ ਦੱਸਾਂਗਾ ਤੇ ਬੜੇ ਲਫ਼ਜ਼ ਇਦਾਂ ਦੇ ਨੇ, ਪਰ ਜੇ ਤੁਸੀਂ ਕਹਿੰਦੇ ਤੇ ਮੈਂ ਸਾਂਝ ਪਾ ਦੇਣਾ ਕਿ ਉਹ ਮਰਨ ਕਿਨਾਰੇ ਬੈਠੇ ਹੋਏ ਨੇ।
ਜੀ ਓਹੋ
ਅੱਜ ਉਹਨਾਂ ਦੇ ਮਾਤਾ ਜੀ ਸਾਡੇ ਕੋਲ ਬੈਠੇ ਸਨ, ਜਿੱਦਾਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਨੇ ਠੰਡੇ ਬਸਤੇ 'ਚ ਪਾ ਦਿੱਤਾ, ਉਹ ਮਾਂ ਦੇ ਹੰਝੂ ਨਹੀਂ ਰੁਕ ਸਕੇ।
ਜੀ।
ਅਸੀਂ ਬੜੀ ਕੋਸ਼ਿਸ਼ ਕੀਤੀ, ਮਾਤਾ ਜੀ ਇਦਾਂ ਨਾ ਕਰੋ, ਇਦਾਂ ਨਾ ਕਰੋ, ਪਰ ਉਸ ਮਾਂ ਦੇ ਇਹਨਾਂ ਨੇ ਹੰਝੂ ਵਗਾ ਕੇ ਹੀ ਛੱਡੇ।
ਓਹੋ
ਜਿਹੜੀ ਮਾਂ ਪਿਛਲੇ 9 ਮਹੀਨਿਆਂ ਤੋਂ ਇਸ ਗੱਲ ਦੇ ਉੱਤੇ ਖੜੀ ਸੀ ਕਿ ਮੇਰਾ ਪੁੱਤ ਬਚਦਾ ਜਾਂ ਨਹੀਂ ਬਚਦਾ ਵੱਖਰੀ ਗੱਲ, ਗੁਰੂ ਦੀਆਂ ਬੇਅਦਬੀਆਂ ਰੁਕਣੀਆਂ ਚਾਹੀਦੀਆਂ ਨੇ, ਪਰ ਇਹਨਾਂ ਨਾ ਸ਼ੁਕਰੇ ਲੋਕਾਂ ਨੇ, ਇਹਨਾਂ ਗੈਰ ਜ਼ਿੰਮੇਵਾਰਾਨਾ ਲੋਕਾਂ ਨੇ ਅੱਜ ਉੱਥੇ ਲਿਜਾ ਕੇ ਖੜਾ ਕੀਤਾ। ਇੱਕ ਕਹਿੰਦਾ ਕਿ 3 ਤੋਂ 4 ਮਹੀਨੇ ਸਟੈਂਡਿੰਗ ਕਮੇਟੀ ਨੂੰ ਦਿੰਦੇ ਆ, ਤੇ ਜਿਹੜੇ ਬਹੁਤੇ ਵੱਡੇ ਧਾਰਮਿਕ ਆਪਣੇ ਆਪ ਨੂੰ ਦੱਸਦੇ ਨੇ, ਅਖਵਾਉਂਦੇ ਨੇ, ਉਹਨਾਂ ਸਿੱਧਾ 6 ਮਹੀਨੇ ਤੇ ਜਾ ਕੇ ਸੁੱਟ ਦਿੱਤਾ।
ਆਹੋ, ਉਹਨਾਂ ਨੇ 6 ਕਰਤਾ।